ਪੰਜਾਬ ਸਰਕਾਰ ਨੇ Real Estate business ਦੇ ਵਿੱਚ ਬਿਲਡਰਾਂ ਨੂੰ ਅਤੇ Real Estate ਵਾਲਿਆਂ ਨੂੰ ਬਹੁਤ ਜ਼ਿਆਦਾ ਰਾਹਤ ਦਿੱਤੀ ਹੈ। ਦਰਅਸਲ ਪੰਜਾਬ ਸਰਕਾਰ ਨਵੀਂ ਪਾਲਿਸੀ ਲੈ ਕੇ ਆਈ ਹੈ ਅਤੇ ਉਸ ਦਾ Notification ਵੀ ਪੰਜਾਬ ਸਰਕਾਰ ਨੇ ਜਾਰੀ ਕਰ ਦਿੱਤਾ ਹੈ। ਇਸ ਪਾਲਿਸੀ ਦਾ ਨਾਮ ਹੈ The Punjab Unified Building Rules 2025 Notification। ਤਾਂ ਬਿਲਡਿੰਗ ਰੂਲਸ ਦੇ ਵਿੱਚ ਬਹੁਤ ਜ਼ਿਆਦਾ ਸੋਧ ਕੀਤੇ ਨੇ ਪੰਜਾਬ ਸਰਕਾਰ ਨੇ, ਜਿਸ ਦੇ ਨਾਲ ਬਹੁਤ ਜਿਹੜੇ ਬਿਲਡਰ ਨੇ, Real Estate industry ਹੈ, ਉਹਨਾਂ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਇਸ ਦੇ ਵਿੱਚ ਹੁਣ ਮਿਲੇਗੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ Real Estate ਵਾਲਿਆਂ ਦੀਆਂ, ਬਿਲਡਰਾਂ ਦੀਆਂ ਬਹੁਤ ਜ਼ਿਆਦਾ ਮੰਗਾਂ ਸੀਗੀਆਂ ਪੰਜਾਬ ਦੇ ਵਿੱਚ ਤੇ ਉਹ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੇ ਬਿਲਡਰਸ ਨੇ ਉਹ ਸਰਕਾਰ ਦੇ ਨਾਲ ਗੱਲ ਕਰ ਰਹੇ ਸੀਗੇ ਕਿ ਉਹਨਾਂ ਦੀ ਸਾਰ ਵੀ ਜਿਹੜੀ ਹੈ ਉਹ ਲਈ ਜਾਵੇ। ਉਹਨਾਂ ਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਬਿਲਡਿੰਗਸ ਬਣਾਉਣ ਦੇ ਵਿੱਚ ਉਹ ਹੁੰਦੀਆਂ ਨੇ। ਕਰਪਸ਼ਨ ਵੀ ਉਹ ਬਹੁਤ ਕਹਿੰਦੇ ਸੀ ਕਿ ਸਾਨੂੰ ਕਰਪਸ਼ਨ ਵੀ ਬਹੁਤ ਹੁੰਦੀ ਹੈ, ਅਫਸਰਾਂ ਦੇ ਵੱਲੋਂ ਪੈਸੇ ਮੰਗੇ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਨਵੇਂ ਬਿਲਡਿੰਗ ਰੂਲਸ ਜਿਹੜੇ ਨੇ ਉਹ ਬਣਾਏ ਨੇ ਅਤੇ ਉਹ ਨੋਟੀਫਾਈ ਵੀ ਜਿਹੜੇ ਹੈ ਕਰ ਦਿੱਤੇ ਨੇ। ਸਭ ਤੋਂ ਪਹਿਲਾਂ ਮੋਟਾ-ਮੋਟਾ ਤੁਹਾਨੂੰ ਅਸੀਂ ਇਸ ਬਿਲਡਿੰਗ ਰੂਲਸ ਦੇ ਵਿੱਚ, ਪੰਜਾਬ ਬਿਲਡਿੰਗ ਯੂਨੀਫਾਈਡ ਰੂਲਸ ਦੇ ਵਿੱਚ ਤੁਹਾਨੂੰ ਦੱਸਾਂਗੇ। ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਇਮਾਰਤਾਂ ਨੇ, ਉਹ ਹੁਣ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਲਗਭਗ 70 ਫੁੱਟ ਲੰਬੀਆਂ ਇਮਾਰਤਾਂ ਜਿਹੜੀਆਂ ਨੇ ਹੁਣ ਪੰਜਾਬ ਦੇ ਵਿੱਚ ਬਣ ਸਕਣਗੀਆਂ, ਪਹਿਲਾਂ ਨਹੀਂ ਬਣ ਸਕਦੀਆਂ ਹੁੰਦੀਆਂ ਸੀਗੀਆਂ। ਤਾਂ ਹੁਣ ਪੰਜਾਬ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ ਔਰ ਇਹ ਮਨਜ਼ੂਰੀ ਵੀ ਜਿਹੜੀ ਹੈ 10 ਦਿਨਾਂ ਦੇ ਵਿੱਚ ਉਹ ਮਿਲੇਗੀ। ਜਿਸ ਤੋਂ ਬਾਅਦ ਗੱਲ ਕਰੀਏ ਅਸੀਂ, ਜਿਹੜੀ 21 ਮੀਟਰ ਦੀ ਇਮਾਰਤ ਹੈ, ਇਸ ਦੇ ਵਾਸਤੇ ਜਿਹੜਾ ਆਰਕੀਟੈਕਟ ਹੀ ਜਿਹੜਾ ਸੈਲਫ ਡੈਕਲੇਰੇਸ਼ਨ ਦੇ ਨਾਲ ਇਸ ਨੂੰ ਪਾਸ ਕਰ ਦੇਗਾ ਅਤੇ ਬਾਕੀ ਜਿਹੜੀਆਂ ਅਪਰੂਵਲਸ ਨੇ 10 ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਸ ਬਿਲਡਿੰਗ ਦੇ ਮਾਲਕ ਨੂੰ ਉਹ ਅਪਰੂਵਲਸ ਜਿਹੜੀਆਂ ਨੇ 10 ਦਿਨਾਂ ਦੇ ਅੰਦਰ ਮਿਲ ਜਾਣਗੀਆਂ। ਤਾਂ ਨਕਸ਼ਾ ਪਾਸ ਕਰਾਉਣ ਦੇ ਵਾਸਤੇ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਆਰਕੀਟੈਕਟ ਦੇ ਵੱਲੋਂ ਹੀ ਉਸ ਬਿਲਡਿੰਗ ਨੂੰ ਸੈਲਫ ਡੈਕਲੇਰੇਸ਼ਨ ਦੇ ਕੇ ਉਸ ਦਾ ਨਕਸ਼ਾ ਜਿਹੜਾ ਆ ਬਿਲਡਿੰਗ ਦਾ ਪਾਸ ਕਰ ਲਿੱਤਾ ਜਾਏਗਾ। ਤਾਂ 100% ਕਵਰਡ ਏਰੀਆ ਵੀ ਜਿਹੜਾ ਹੁਣ ਕਮਰਸ਼ੀਅਲ ਬਿਲਡਿੰਗ ਦਾ ਉਹ ਬਣ ਸਕਦਾ ਹੈ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਪਾਰਕਿੰਗ ਦੇ ਵਾਸਤੇ ਸਪੇਸ ਛੱਡਣੀ ਪੈਂਦੀ ਸੀ ਜਾਂ ਬੇਸਮੈਂਟ ਜਿਹੜੀ ਹੈ ਛੱਡਣੀ ਪੈਂਦੀ ਸੀਗੀ। ਤਾਂ ਹੁਣ 100% ਕਵਰਡ ਏਰੀਆ ਵੀ ਕਮਰਸ਼ੀਅਲ ਬਿਲਡਿੰਗ ਜਿਹੜੀ ਹੈ ਉਹ ਸਰਕਾਰ ਨੇ ਉਸ ਦੀ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਗਰਾਊਂਡ ਕਵਰੇਜ ਨੂੰ ਵੀ ਵਧਾਉਣ ਦੀ ਜਿਹੜੀ ਹੈ ਮਨਜ਼ੂਰੀ ਜਿਹੜੀ ਹੈ ਸਰਕਾਰ ਨੇ ਦੇ ਦਿੱਤੀ ਹੈ। ਇਸ ਦੇ ਨਾਲ ਜਿਹੜੀਆਂ ਵਪਾਰਕ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਬਹੁਤ ਇਜ਼ਾਫਾ ਹੋਏਗਾ ਤੇ ਬਹੁਤ ਲੋਕਾਂ ਦੀ ਜਿਹੜੀ ਆ ਮੰਗ ਸੀਗੀ। ਤਾਂ ਪਰ ਹੁਣ ਇੱਕ ਸਰਕਾਰ ਨੇ ਜ਼ਰੂਰ ਇਹ ਵਧਾ ਦਿੱਤਾ ਹੈ, ਤੁਸੀਂ ਗਰਾਊਂਡ ਕਵਰੇਜ ਵਧਾ ਸਕਦੇ ਹੋ, ਤੁਸੀਂ 100% ਏਰੀਆ, ਕਵਰਡ ਏਰੀਆ ਤੁਸੀਂ ਜਿਹੜਾ ਉਹ ਵਰਤ ਸਕਦੇ ਹੋ, ਉੱਥੇ ਕਮਰਸ਼ੀਅਲ ਬਿਲਡਿੰਗ ਬਣਾ ਸਕਦੇ ਹੋ।
ਪਰ ਹਰ ਗੱਡੀ ਤੇ ਤੁਹਾਨੂੰ ਟੈਕਸ ਜਿਹੜਾ ਉਹ ਦੇਣਾ ਪਏਗਾ। ਬਾਇਲਾਜ਼ ਦੇ ਵਿੱਚ ਪਾਰਕਿੰਗ ਦੀ ਵਿਵਸਥਾ ਦੇ ਵਾਸਤੇ ਵੀ ਬਹੁਤ ਸਟ੍ਰਿਕਟ ਜਿਹੜੇ ਆ ਨਿਯਮ ਉਸ ਦੇ ਵਿੱਚ ਲਗਾਏ ਗਏ ਨੇ। ਹੁਣ ਹਰ ਗੱਡੀ ਦੇ ਹਿਸਾਬ ਦੇ ਨਾਲ ਟੈਕਸ ਜਿਹੜਾ ਉਹ ਦੇਣਾ ਪਏਗਾ ਤਾਂ ਕਿ ਢੰਗ ਦੇ ਨਾਲ ਜਿਹੜੀ ਪਾਰਕਿੰਗ ਹੈਗੀ ਹੈ ਉਹ ਕਰਵਾਈ ਜਾਏ ਅਤੇ ਇਲੀਗਲ ਪਾਰਕਿੰਗਸ ਜਿਹੜੀਆਂ ਨੇ ਸੜਕਾਂ ਤੇ ਜੋ ਹੁੰਦੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ। ਸਰਕਾਰ ਨੇ ਇਸ ਫੈਸਲੇ ਦੇ ਵਿੱਚ Real Estate ਸੈਕਟਰ ਅਤੇ ਆਮ ਲੋਕਾਂ ਨੂੰ ਵੱਡੀ ਰਾਹਤ ਦੇਣ ਦਾ ਉਹ ਦਾਅਵਾ ਕੀਤਾ ਹੈ। ਕਵਰਡ ਏਰੀਆ ਦੇ ਵਿੱਚ ਇੱਕ ਕਾਰ ਦਾ ECS charge ਜਿਹੜਾ ਉਹ ਲੱਗੇਗਾ। ਜੇ ਤੁਸੀਂ 100% ਕਵਰਡ ਏਰੀਆ ਰੱਖਿਆ ਤਾਂ ਤੁਹਾਨੂੰ ਉਸ ਦੇ ਵਿੱਚ ਇੱਕ ਗੱਡੀ ਦਾ ECS ਉਹ ਚਾਰਜ ਉਹ ਦੇਣਾ ਪਏਗਾ। ਇੱਕ ਗੱਡੀ ਦਾ ECS charge 3 lakh ਰੁਪਈਆ ਇਹ ਤੈਅ ਕੀਤਾ। ਜੇ ਅਸੀਂ ਤੁਹਾਨੂੰ ਐਗਜ਼ਾਮਪਲ ਦਈਏ ਤਾਂ ਅਗਰ ਜੇਕਰ ਕਿਸੇ ਗੱਡੀ ਦੀ 250 ਗਜ ਦੀ ਕਮਰਸ਼ੀਅਲ ਬਿਲਡਿੰਗ ਹੈ ਤੇ ਉਹ 100% ਆਪਣਾ ਕਵਰਡ ਏਰੀਆ ਬਿਲਡਿੰਗ ਨੂੰ ਬਣਾਉਂਦਾ ਹੈ, ਕਵਰੇਜ ਆਪਣੀ ਪੂਰੀ 100% ਕਰਦਾ ਹੈ, ਤਾਂ 250 ਗਜ ਦੀ ਕਮਰਸ਼ੀਅਲ ਬਿਲਡਿੰਗ ਵਾਲੇ ਨੂੰ 8 ECS ਜਿਹੜੇ ਨੇ ਉਹ ਦੇਣੇ ਪੈਣਗੇ। 8 ECS ਜਿਹੜੇ ਆ ਦੇਣੇ ਪੈਣਗੇ, ਯਾਨੀ 24 ਲੱਖ ਰੁਪਈਆ ਸਰਕਾਰ ਨੂੰ ਉਹ ਦੇਣਾ ਪਏਗਾ। ਤਾਂ ਲਗਾਤਾਰ ਸਰਕਾਰ ਨੇ ਜਿਹੜੀਆਂ ਕੋਸ਼ਿਸ਼ਾਂ ਕਰ ਰਹੀ ਹੈ ਕਿ Real Estate ਇੰਡਸਟਰੀ ਨੂੰ ਵੱਡੀ ਤੋਂ ਵੱਡੀ ਜਿਹੜੀ ਹੈ ਰਾਹਤ ਜਿਹੜੀ ਹੈ ਉਹ ਮਿਲ ਸਕੇ ਤੇ ਸ਼ਹਿਰਾਂ ਦੇ ਵਿੱਚ, ਸ਼ਹਿਰੀ ਇਲਾਕਿਆਂ ਦੇ ਵਿੱਚ ਗਰੁੱਪ ਹਾਊਸਿੰਗ ਨੂੰ ਵੀ ਜਿਹੜੀ ਹੈ ਮਨਜ਼ੂਰੀ ਦੇ ਦਿੱਤੀ ਹੈ। ਗਰੁੱਪ ਹਾਊਸਿੰਗ ਕਿਸ ਤਰ੍ਹਾਂ? ਜੇਕਰ ਇਹਦੇ ਵਿੱਚ ਦੋ ਕੈਟਾਗਰੀਜ਼ ਜਿਹੜੀਆਂ ਨੇ ਰੱਖੀਆਂ ਹੋਈਆਂ ਨੇ, G+3 ਯਾਨੀ ਗਰਾਊਂਡ ਫਲੋਰ ਤੇ ਪਾਰਕਿੰਗ ਤੇ ਉੱਤੇ ਤਿੰਨ ਮੰਜ਼ਲਾਂ ਨੂੰ ਜਿਹੜੀ ਆ ਮਨਜ਼ੂਰੀ ਦਿੱਤੀ ਜਾ ਸਕਦੀ ਹੈ ਤੇ ਉਸ ਤੋਂ ਬਾਅਦ S+4, ground floor ਤੇ ਪਾਰਕਿੰਗ ਤੇ ਉੱਤੇ ਚਾਰ ਮੰਜ਼ਲਾਂ। ਇਹ ਗਰੁੱਪ ਹਾਊਸਿੰਗ ਨੂੰ ਵੀ ਜਿਹੜੀ ਆ ਸਰਕਾਰ ਨੇ ਹੁਣ ਇਹ ਨਵੀਂ ਆਪਣੀ ਪਾਲਿਸੀ ਦੇ ਵਿੱਚ ਮਨਜ਼ੂਰੀ ਦਿੱਤੀ ਹੈ। ਸਰਕਾਰ ਨੇ ਦਾਅਵਾ ਕੀਤਾ ਕਿ ਇਸ ਦੇ ਨਾਲ ਭ੍ਰਸ਼ਟਾਚਾਰ ਜਿਹੜਾ ਉਹ ਬਹੁਤ ਖਤਮ ਹੋਏਗਾ ਤੇ ਜਿਹੜੀ ਇਹ ਪ੍ਰਕਿਰਿਆ ਆ ਇਸ ਨੂੰ ਬਹੁਤ ਜ਼ਿਆਦਾ ਜਿਹੜਾ ਆ ਉਹ ਆਸਾਨ ਕੀਤਾ ਗਿਆ। ਗਰੁੱਪ ਹਾਊਸਿੰਗ ਨੂੰ ਮਨਜ਼ੂਰੀ ਦੇਣ ਦੇ ਨਾਲ ਜਿਹੜੇ ਬਾਇਲਾਜ਼ ਨੇ ਉਹਨਾਂ ਦੇ ਤਹਿਤ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਜਿਹੜੀ ਹੈ ਉਹ ਰਾਹਤ ਜਿਹੜੀ ਹੈ ਮਿਲੇਗੀ। ਲੋਕਾਂ ਦੇ ਜਿਹੜੀਆਂ ਬਿਲਡਿੰਗਾਂ ਦੇ ਕੰਮ ਰੁਕੇ ਹੋਏ ਸੀਗੇ ਉਹ ਤੇਜ਼ ਰਫ਼ਤਾਰ ਨਾਲ ਚੱਲਣ ਲੱਗ ਜਾਣਗੇ ਤੇ ਜਿਨ੍ਹਾਂ ਨੇ ਨਵੀਂ ਵੀ ਆਪਣੇ ਕਮਰਸ਼ੀਅਲ ਬਿਲਡਿੰਗਸ ਬਣਾਉਣੀਆਂ ਨੇ ਜਾਂ ਗਰੁੱਪ ਹਾਊਸਿੰਗ ਕਰਨੀਆਂ ਨੇ, ਉਹਨਾਂ ਦੇ ਵਾਸਤੇ ਵੀ ਬਹੁਤ ਰਾਹਤ ਭਰੀ ਖਬਰ ਹੈ ਕਿ ਪੰਜਾਬ ਨੇ ਜੋ ਇਹ ਨਵਾਂ ਐਕਟ ਬਣਾਏ ਨੇ, ਨਵੇਂ ਰੂਲਸ ਬਣਾਏ, ਤਾਂ ਇਹ ਪੰਜਾਬ ਦੀ Real Estate ਇੰਡਸਟਰੀ ਦੇ ਵਾਸਤੇ ਬੇਹੱਦ ਚੰਗੇ ਸਾਬਤ ਹੋਣਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi.